ਦੋਸਤੋ, 1999 ਨੂੰ ਅਮਰੀਕਾ ਦੇ ਵਾਸ਼ਿੰਗਟਨ ਵਿੱਚ ਇੱਕ 18 ਸਾਲ ਦੀ ਕੁੜੀ, ਜਿਸ ਦਾ ਨਾਮ Mandy stavik ਸੀ, ਉਸ ਦਾ ਕਤਲ ਹੋ ਜਾਂਦਾ ਹੈ ਤੇ ਉਸ ਦਾ ਕਾਤਲ ਪੁਲਿਸ ਨੂੰ 30 ਸਾਲ ਬਾਅਦ ਮਿਲਦਾ ਹੈ। ਕੀ ਹੈ ਸਾਰਾ ਮਾਮਲਾ, ਇਹ ਜਾਣਨ ਤੋਂ ਪਹਿਲਾਂ ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਦੋਸਤੋ, ਕਤਲ ਤੋਂ ਬਾਅਦ ਉਸ ਦੀ ਡੈੱਡ ਬਾਡੀ ਕਈ ਦਿਨਾਂ ਬਾਅਦ ਉਸ ਦੇ ਘਰ ਤੋਂ 6 ਮੀਲ ਦੂਰ ਇੱਕ ਨਦੀ ਵਿੱਚ ਬਿਨਾਂ ਕੱਪੜਿਆਂ ਤੋਂ ਮਿਲਦੀ ਹੈ, ਪਰ ਉਸ ਦੇ ਸਰੀਰ ਤੇ ਕੋਈ ਵੀ ਜ਼ਖਮ ਦਾ ਨਿਸ਼ਾਨ ਨਹੀਂ ਸੀ। ਪਰ ਪੁਲਿਸ ਨੂੰ ਉਸ ਦੀ ਲਾਸ਼ ਕੋਲੋਂ ਕਿਸੇ ਇਨਸਾਨ ਦਾ DNA ਮਿਲ ਗਿਆ। ਪੁਲਿਸ ਨੇ ਉਸ DNA ਨੂੰ ਏਰੀਏ ਦੇ ਸਾਰੇ ਗੁੰਡਿਆਂ ਨਾਲ ਮਿਲਾ ਕੇ ਦੇਖਿਆ, ਪਰ ਕਿਸੇ ਦਾ ਵੀ DNA match ਨਹੀਂ ਕੀਤਾ। ਪਰ 20 ਸਾਲਾਂ ਬਾਅਦ ਦੋ ਕੁੜੀਆਂ, ਜੋ ਕਿ ਮੈਂਡੀ ਦੇ ਨਾਲ ਸਕੂਲ ਵਿੱਚ ਪੜ੍ਹਦੀਆਂ ਸਨ, ਇੱਕ ਦੂਜੇ ਨੂੰ ਕਿਤੇ ਮਿਲੀਆਂ ਤੇ ਦੋਨਾਂ ਨੇ ਮੈਂਡੀ ਦੇ ਕਤਲ ਦੀ ਗੱਲ ਕਰਨੀ ਸ਼ੁਰੂ ਕੀਤੀ ਤੇ ਉਹਨਾਂ ਦੇ ਦਿਮਾਗ ਵਿੱਚ ਇੱਕ ਮੁੰਡੇ ਦਾ ਨਾਮ ਆਇਆ, ਜੋ ਕਿ ਮੈਂਡੀ ਦੇ ਨਾਲ ਪੜ੍ਹਦਾ ਸੀ ਤੇ ਮੈਂਡੀ ਦੇ ਹੀ ਪਿੰਡ ਦਾ ਸੀ, ਜਿਸ ਦਾ ਨਾਮ ਸੀ ਟਿਮ ਬਾਸ। ਤੇ ਜਦੋਂ ਪੁਲਿਸ ਨੇ ਟਿਮ ਬਾਸ ਕੋਲੋਂ ਉਸ ਦੇ DNA ਦਾ ਸੈਂਪਲ ਮੰਗਿਆ ਤਾਂ ਉਸਨੇ ਸੈਂਪਲ ਦੇਣ ਤੋਂ ਮਨਾ ਕਰ ਦਿੱਤਾ, ਜਿਸ ਨਾਲ ਪੁਲਿਸ ਨੂੰ ਉਸ ਉੱਪਰ ਪੂਰਾ ਸ਼ੱਕ ਹੋ ਗਿਆ ਸੀ ਤੇ ਪੁਲਿਸ ਉਸ ਦਾ ਪਿੱਛਾ ਕਰਦੀ ਰਹੀ। ਤੇ ਇੱਕ ਦਿਨ ਜਦੋਂ ਟਿਮ ਬਾਸ ਨੇ Coca cola ਦੇ can ਪੀ ਕੇ ਡਸਟਬਿਨ ਵਿੱਚ ਸੁੱਟਿਆ ਤੇ ਉਸ ਕੈਨ ਤੋਂ ਪੁਲਿਸ ਨੇ ਉਸ ਦਾ DNA ਇਕੱਠਾ ਕਰਕੇ ਮੈਂਡੀ ਦੇ DNA ਨਾਲ ਟੈਸਟ ਕੀਤਾ ਤਾਂ ਉਹ ਮੈਚ ਹੋ ਗਿਆ ਤੇ ਬਾਅਦ ਵਿੱਚ ਪੁਲਿਸ ਨੇ ਉਸ ਲੜਕੇ ਨੂੰ ਅਰੈਸਟ ਕਰ ਲਿਆ। ਤਾਂ ਦੋਸਤੋ, ਕਹਿੰਦੇ ਹਨ ਕਿ ਪਰਮਾਤਮਾ ਦੇ ਘਰ ਦੇਰ ਹੈ, ਅੰਧੇਰ ਨਹੀਂ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਣਾ ਤੇ ਇਦਾਂ ਦੇ ਹੋਰ ਵਧੀਆ ਫੈਕਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।